ਦੇ ਤੌਰ ਤੇ ਇਹ ਗੱਲ ਕਹੀ ਗਈ ਹੈ ਵੀ ਇਹਨਾਂ ਦਾ ਜਿਹੜਾ ਅ, ਕਰਜ਼ਾ ਜਿਹੜਾ ਮਾਫ ਕਰਨਾ ਚਾਹੀਦਾ। ਤੇ ਗੱਲਬਾਤ ਕਰਦੇ ਆ। ਮਾਤਾ ਜੀ, ਅ, ਕਿੱਦਾਂ ਦਾ ਵਿਵਹਾਰ ਸੀ ਇਹਨਾਂ ਦਾ?
ਬਹੁਤ ਵਧੀਆ, ਬਹੁਤ ਹੀ ਉਹਦਾ ਲੈਣ ਦੇਣ ਚ ਵੀ ਆ ਗਿਆ ਹੈ। ਉਤਨਾ ਗਰੀਬ ਸੀ ਪਰ ਹੈ ਬੜਾ ਸਾਡਾ ਤਾਂ ਗੁਆਂਢ ਆ, ਸਾਡੇ ਨਾਲ ਇਹਨਾਂ ਦੇ ਪੁੱਤਾਂ ਧੀਆਂ ਇਸੇ ਨਾਲ ਪਿਆਰ ਕਰਦੇ ਆ। ਪਰ ਅੱਜ ਇਹਨਾਂ 'ਚ ਬਹੁਤ ਗਰੀਬੀ ਆਈ ਹੈ ਜਿਹੜੀ ਇਹ ਦੂਰ ਹੋਣੀ ਚਾਹੀਦੀ ਇਹਨਾਂ ਦੀ। ਹੋਰ ਮੇਰੇ ਕੋਲ ਇੰਨਾ ਬੋਲਿਆ ਮੈਂ ਠੀਕ ਨਹੀਂ।
ਤਾਂ ਅੱਜ ਇੱਕ ਹੋਰ ਦੁੱਖ ਭਰੀ ਖਬਰ ਆਈ ਵੀ ਕਰਨੈਲ ਸਿੰਘ ਇੱਕ ਕਿਸਾਨ ਜਿਹੜਾ ਹੈ ਉਹ khanauri border ਤੇ ਸੇਵਾਵਾਂ ਨਿਭਾ ਰਿਹਾ ਸੀ ਆਪਣੀਆਂ, ਉਹ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਤਾਂ ਘਰ ਦੀ ਪਹਿਲਾਂ ਤਸਵੀਰ ਦਿਖਾ ਦਿੰਦੇ ਆ। ਜਿਹੜੇ ਲੋਕ ਕਹਿੰਦੇ ਆ ਨਾ ਵੀ ਇੱਥੇ ਕਿਸਾਨ ਨੇ, ਬੜੇ ਅਮੀਰ ਕਿਸਾਨ ਨੇ, ਇੱਥੇ ਮਰਸੀਡੀਜ਼ ਵਾਲੇ ਕਿਸਾਨ ਨੇ, ਆ ਤਸਵੀਰ ਘਰ ਦੀ ਦੇਖ ਸਕਦੇ ਹੋ। ਤੇ ਹੁਣ ਅਸੀਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਘਰ ਦੇ ਹਾਲਾਤ ਵੀ ਬੜੇ ਜਿਹੜੇ ਆ ਨਾਜ਼ੁਕ ਨੇ। ਜ਼ਰੂਰ ਪਰਿਵਾਰ ਵਾਸੀ ਇਸ ਮੌਕੇ ਤੇ ਨਹੀਂ ਬੋਲ ਸਕਦੇ ਹੁੰਦੇ, ਨਹੀਂ ਗੱਲ ਕਰ ਸਕਦੇ ਹੁੰਦੇ, ਪਰ ਤਸਵੀਰ ਸਾਂਝੀ ਕਰਾਂਗੇ ਤੁਹਾਡੇ ਨਾਲ। ਤਾਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਆ ਵੀ ਕਰਨੈਲ ਸਿੰਘ ਨਾਲ ਅਸਲ 'ਚ ਹੋਇਆ ਕੀ ਸੀ, ਉਹ ਤੁਹਾਨੂੰ ਹੁਣ ਪਤਾ ਲੱਗ ਜੂਗਾ। ਤੇ ਅਹ, ਦੱਸੋਗੇ ਵੀ ਅਸਲ ਦੇ ਵਿੱਚ ਕਰਨੈਲ ਸਿੰਘ ਕਿੰਨੀ ਦੇਰ ਤੋਂ ਸੇਵਾਵਾਂ ਨਿਭਾ ਰਿਹਾ ਸੀ ਅਤੇ ਅਸਲ ਦੇ ਵਿੱਚ ਹੋਇਆ ਕੀ?
ਹਾਂਜੀ, ਇਹ ਬਹੁਤ ਦੇਰ ਤੋਂ ਕਿਸਾਨ ਜਥੇਬੰਦੀਆਂ ਨਾਲ ਇਹ ਰਲੇ ਹੋਏ ਸਨ। ਕਿਸਾਨੀ ਸੰਘਰਸ਼ ਜਦੋਂ ਵੀ ਕੋਈ ਹੁੰਦਾ ਸੀ ਦਿੱਲੀ, ਪਹਿ ਪਹਿਲਾਂ ਜਦੋਂ ਅਸੀਂ ਦਿੱਲੀ ਗਏ ਸਨ, ਉਦੋਂ ਵੀ ਸਾਡੇ ਵੀਰ ਜੀ ਦਿੱਲੀ ਗਏ ਸਨ ਨਾਲ। ਉੱਥੇ ਜੋ ਮੰਗਾਂ ਮੰਨ ਕਿਹਾ ਸੀ ਸਰਕਾਰ ਨੂੰ, ਉਹ ਸਾਰੀਆਂ ਮੰਨ ਲਿੱਤੀਆਂ ਗਈਆਂ ਸਨ ਤੇ ਫਿਰ ਇਹ ਪੰਜਾਬ ਨੂੰ ਆਏ ਸਨ। ਜੋ ਹੁਣ ਕੀ ਜੋ ਕੀ ਸਰਕਾਰ ਜੋ ਆਪਣੇ ਬਾਰਡਰ ਤੇ ਧਰਨਾ ਲਗਾਇਆ ਹੋਇਆ ਸੀ, ਸ਼ੁਰੂ ਤੋਂ ਹੀ ਤੇਰਾਂ ਤਰੀਕ ਦੇ ਉੱਥੇ ਜੁਟੇ ਹੋਏ ਸਨ ਕਿ ਉਹ ਉਹਨਾਂ ਨੂੰ ਹੀ ਹਾਲਤ ਇਸ, ਇਸ ਤਰ੍ਹਾਂ ਖਰਾਬ ਹੋ ਗਈ, ਜੋ ਆਂਸੂ ਗੈਸ ਦੇ ਗੋਲੇ ਸਿੱਟੇ ਗਏ ਸਨ ਉਹਨਾਂ ਦੇ ਨਾਲ ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਆ ਗਈ। ਇਸ ਕਰਕੇ ਜੋ ਇੱਕੀ ਤਰੀਕ ਨੂੰ ਉਹਨਾਂ ਨੇ ਆਂਸੂ ਗੈਸ ਦੇ ਗੋਲੇ ਸਿੱਟੇ ਸਨ, ਉਹਨਾਂ ਦੇ ਨਾਲ ਉਹਨਾਂ ਨੂੰ ਜ਼ਿਆਦਾ ਦਿੱਕਤ ਆਉਣੀ ਸ਼ੁਰੂ ਹੋ ਗਈ, ਜਿਸ ਕਰਕੇ ਕਿ ਸਾਡੇ ਵੀਰ ਜੀ ਹੌਲੀ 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 ਦਿੱਕਤ ਬੋਡੀ 'ਚ ਆਉਣੀ ਸ਼ੁਰੂ ਹੋ ਗਈ। ਜੋ ਕਿ ਅਸੀਂ ਇਹੀ ਕਹਿੰਦੇ ਆ ਕਿ ਗਰੀਬ ਪਰਿਵਾਰ ਆ, ਜੋ ਅਸੀਂ ਧਰਨੇ ਵਿੱਚ ਬੈਠ ਕੇ ਜੋ ਅਸੀਂ ਕਹਿੰਦੇ ਆ ਕਿ ਸਰਕਾਰ ਨੂੰ ਸਾਡੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਹਨ ਕਿ ਅਸੀਂ ਗਰੀਬ ਕਿਸਾਨ ਆ। ਸਰਕਾਰ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਗਰੀਬ ਸਰਕਾਰ ਹਾਂ? ਸਾਡਾ ਹੁਣ ਇਹ ਘਰ ਦੇ ਹਾਲਾਤ ਦੇਖ ਕੇ ਇਹ ਦੇਖ- ਦੱਸਣ ਹੈ ਕਿ ਇੱਥੇ ਕਿਹੜੀਆਂ ਹੀ ਵੱਡੀਆਂ ਵੱਡੀਆਂ ਗੱਡੀਆਂ ਖੜੀਆਂ ਹਨ ਤੇ ਕਿਹੜੇ ਅਸੀਂ ਵੱਡੇ ਆਗੂ। ਅਸੀਂ ਕਰਦੇ ਹਾਂ ਕਿ ਇਹੀ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਇਹਨਾਂ ਗਰੀਬਾਂ ਦੀ ਮਦਦ ਕੀਤੀ ਜਾਵੇ।
ਤਾਂ ਦੇਖ ਸਕਦੇ ਹੋ ਵੀ ਘਰ ਦੇ ਹਾਲਾਤ ਵੀ ਲਗਾਤਾਰ ਤੁਹਾਨੂੰ ਰਕੇਸ਼ ਵੀ ਦਿਖਾ ਰਿਹਾ। ਜਿਹੜੇ ਲੋਕ ਕਹਿੰਦੇ ਸਨ ਵੀ ਹਾਂ ਅਮੀਰ ਕਿਸਾਨ ਆਏ ਨੇ, ਇਹਨਾਂ ਕੋਲ ਤਾਂ ਪੈਸਾ ਹੀ ਬਹੁਤ ਹੈ, ਇਹਨਾਂ ਨੂੰ ਤਾਂ ਕਿਸੇ ਪ੍ਰਕਾਰ ਦੀ ਲੋੜ ਵੀ ਨਹੀਂ ਹੈ, ਆ ਘਰ ਦੇ ਹਾਲਾਤ ਤੁਸੀਂ ਦੇਖ ਲਓ। ਆ ਕਰਨੈਲ ਸਿੰਘ ਇੱਕੀ ਤਰੀਕ ਨੂੰ ਜਿਹੜਾ ਹੈ ਉਹਨੂੰ ਥੋੜੀ ਜਿਹੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ ਸਾਹ ਦੇ ਵਿੱਚ, ਉਸ ਸਮੇਂ ਉਹਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ। ਉਸ ਤੋਂ ਬਾਅਦ ਆ ਇੱਕ ਮੰਦਭਾਗੀ ਖਬਰ ਜਿਹੜੀ ਤੋਂ ਸਵੇਰੇ ਤੁਹਾਡੇ ਨਾਲ ਸਾਂਝੀ ਕੀਤੀ। ਤਾਂ ਹੋਰ ਵੀ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਹੋਇਆ ਕੀ ਸੀ ਵਿਸਥਾਰ ਦੇ ਵਿੱਚ ਦੱਸੋਗੇ ਵੀ ਅਸਲ ਦੇ ਵਿੱਚ ਕੀ ਗੱਲ?
ਇਹ ਹੋਇਆ ਇੰਜ ਹੈ ਵੀ ਇਹ ਸਾਡੇ ਬੀਕੇਯੂ ਕ੍ਰਾਂਤੀਕਾਰੀ ਦੇ ਜਨਰਲ ਸਕੱਤਰ ਨੇ ਅਰਨੋਂ ਪਿੰਡ ਦੇ, ਤੇ ਜਦੋਂ ਅਸੀਂ ਤੇਰਾਂ ਤਰੀਕ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਤੇ ਇਹ ਇਸ ਪਿੰਡ ਦੇ ਵਿੱਚੋਂ ਜਥਾ ਜਿਹੜਾ ਸੀ ਟਰਾਲੀ ਲੈ ਕੇ ਸਾਡੇ ਵਿੱਚ ਸ਼ਾਮਲ ਹੋਇਆ, ਤੇ ਉਸ ਦਿਨ ਤੋਂ ਹੀ ਐਚਪੀ ਪੰਪ ਦੇ ਉੱਤੇ ਇਹਨਾਂ ਦੀ ਟਰਾਲੀ ਖੜੀ ਹੈ। ਉਸ ਦਿਨ ਤੋਂ ਹੀ ਇਹ ਉੱਥੇ ਹਰ ਰੋਜ਼ ਸੇਵਾ ਆਪਣੀ ਕਰ ਰਹੇ ਸੀ। ਤਾਂ ਜਦੋਂ ਇੱਕੀ ਤਰੀਕ ਨੂੰ ਜ਼ਿਆਦੇ ਉਹਨਾਂ ਨੇ ਗੋਲੇ ਸਿੱਟੇ ਹਜ਼ਾਰਾਂ ਦੇ ਹਿਸਾਬ ਨਾਲ, ਤੇ ਉਹਦੇ ਵਿੱਚ ਇਹ ਵੀ ਬਿਮਾਰ ਹੋ ਗਏ। ਇਹਨਾਂ ਨੂੰ ਉੱਥੋਂ ਦਵਾਈ ਅਸੀਂ ਦਵਾਈ ਤਾਂ ਹੌਲੀ ਹੌਲੀ ਉਹ ਜ਼ਿਆਦੇ ਹੋ ਗਏ। ਤਾਂ ਜਦੋਂ ਪਾਤੜਾਂ ਲੈ ਕੇ, ਪਾਤੜਾਂ ਤੋਂ ਉਹਨਾਂ ਨੇ ਰੈਫਰ ਪਟਿਆਲੇ ਕਰਤਾ ਤੇ ਰਾਤ ਉਹਨਾਂ ਨੂੰ ਆਈਸੀਯੂ ਦੇ ਵਿੱਚ ਲੈ ਗਏ। ਬਾਰਾਂ ਇੱਕ ਵਜੇ ਉਹਨਾਂ ਦੀ ਮੌਤ ਹੋ ਗਈ। ਤੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਦਿੱਲੀ ਸਰਹੱਦਾਂ ਦੇ ਉੱਤੇ ਤੇਰਾਂ ਮਹੀਨੇ ਬਹਿ ਕੇ ਅਸੀਂ ਮਤਲਬ ਆਪਣਾ ਕਸ਼ਟ ਸਹਿ ਕੇ, ਦਿਨ ਰਾਤ ਗਰਮੀ ਸਰਦੀ ਦੇ ਝੱਖੜ ਝੇਲਿਆਂ ਦੇ ਵਿੱਚ ਰਹਿ ਕੇ ਉਹ ਮੰਗਾਂ ਮਨਵਾਈਆਂ ਸਨ। ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਨੇ ਉਹ ਅਸੀਂ ਲਾਗੂ ਕਰਾਉਣ ਵਾਸਤੇ ਜਦੋਜਹਿਦ ਕਰ ਰਹੇ ਸੀ ਤੇ ਉਹਨਾਂ ਨੂੰ ਮਨਵਾਉਣ ਵਾਸਤੇ ਅਸੀਂ ਦਿੱਲੀ ਕੂਚ ਦਾ ਜਿਹੜਾ ਉਹ ਐਲਾਨ ਕੀਤਾ ਸੀਗਾ। ਤੇ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਇਹ ਆਪਣੇ ਲੋਕ ਨੇ ਤੁਹਾਡੇ, ਤੇ ਮੰਨੀਆਂ ਜਾਣ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਸਾਡੇ ਸਾਥੀ ਨੇ, ਸਾਡੀਆਂ ਕੀਮਤੀ ਜਾਨਾਂ, ਸਾਡੇ ਘਰਾਂ ਦੇ ਜਿਹੜੇ ਚਿਰਾਗ ਨੇ ਹੋਰ ਨਾ ਬੁੱਝਣ, ਸਾਡੀ ਜਵਾਨੀ ਜਿਹੜੀ ਹੈ ਹੋਰ ਨਾ ਚਲੀ ਜਾਏ, ਸਾਡੇ ਜਿਹੜੇ ਬਜ਼ੁਰਗ ਨੇ ਸਾਡੇ ਤੋਂ ਨਾ ਵਿਛੜ ਜਾਣ। ਇਸ ਕਰਕੇ ਸਾਡੀਆਂ ਮੰਗਾਂ ਮੰਨੀਆਂ ਜਾਣ। ਤੇ ਅਸੀਂ ਇਹੀ ਮੰਗ ਕਰਾਂਗੇ ਵੀ ਇਹਨਾਂ ਗਰੀਬ ਪਰਿਵਾਰਾਂ ਦੀ ਜਿਹੜੀ ਸਹਾਇਤਾ ਕੀਤੀ ਜਾਏ, ਇਹਨਾਂ ਦੇ ਉੱਤੇ ਜਿੰਨਾ ਕਰਜ਼ਾ ਉਹ ਮਾਫ ਕੀਤਾ ਜਾਏ ਤੇ ਇਹਨਾਂ ਨੂੰ ਜਿਹੜਾ ਬਣਦਾ ਕੰਪਨਸੇਸ਼ਨ ਹੈ, ਜੋ ਵੀ ਸਰਕਾਰ ਦਾ ਪਿੱਛੇ ਰੂਲ ਬਣਾਇਆ ਸੀਗਾ ਤੇਰਾਂ ਮਹੀਨੇ ਸੰਘਰਸ਼ ਦੇ ਦੌਰਾਨ, ਉਹ ਉਹ ਦਿੱਤਾ ਜਾਏ ਤੇ ਇੱਕ ਪਰਿਵਾਰ ਦੇ ਜੀਅ ਨੂੰ ਨੌਕਰੀ ਦਿੱਤੀ ਜਾਏ ਤਾਂ ਕਿ ਇਹ ਇਹਨਾਂ ਦੀ ਰੋਟੀ ਪਾਣੀ ਜਿਹੜੀ ਹੈ ਉਹ ਵਧੀਆ ਚੱਲ ਸਕੇ।
ਪਰਿਵਾਰ ਕਹਿੰਦੇ ਵੀ ਬੜਾ ਕੋਈ ਇੰਨਾ ਵੀ ਵੱਡਾ ਹਾਈ ਫਾਈ ਨਹੀਂ ਹੈਗਾ, ਵੀ ਛੋਟੇ ਕਿਸਾਨ ਨੇ, ਡੇਢ ਜਾਂ ਦੋ ਕਿੱਲੇ ਜ਼ਮੀਨ ਹੈ ਇਹਨਾਂ ਕੋਲ ਬਸ, ਵੀ ਬੜੀ ਮੁਸ਼ਕਿਲ ਨਾਲ ਗੁਜ਼ਾਰਾ ਜਿਹੜਾ ਹੋ ਰਿਹਾ।
ਬਿਲਕੁਲ ਜੀ, ਡੇਢ ਕਿੱਲਾ ਜ਼ਮੀਨ ਹੈ। ਇਹਨੇ ਤਿੰਨ ਬੇਟੀਆਂ ਤੇ ਦੋ ਬੇਟੇ ਸਨ। ਉਹਨਾਂ ਪੰਜਾਂ ਬੱਚਿਆਂ ਦੇ ਜਦੋਂ ਵਿਆਹ ਕੀਤੇ ਨੇ ਤੇ ਡੇਢ ਕਿੱਲੇ ਦੇ ਵਿੱਚੋਂ ਕਿੰਨੀ ਕੁ ਆਮਦਨ ਹੁੰਦੀ ਹੈ ਉਹ ਤੇ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਤੇ ਅੱਗੋਂ ਵੀ ਇਹਨਾਂ ਦੀਆਂ ਚਾਰ ਪੋਤੀਆਂ ਨੇ, ਉਹ ਵੀ ਅੱਗੋਂ ਕਿਤੇ ਵਿਆਹੁਣੀਆਂ ਨੇ। ਇਸ ਕਰਕੇ ਇਹੀ ਹੈ ਵੀ ਪਰਿਵਾਰ ਅੱਜ ਗਮ 'ਚ ਡੁੱਬਿਆ ਪਿਆ ਵੀ ਜਿਹੜਾ ਘਰ ਦਾ ਆਗੂ ਸੀਗਾ, ਜਿਹੜਾ ਘਰ ਦੇ ਵਿੱਚ ਕਮਾਉਣ ਵਾਲਾ ਬੰਦਾ ਸੀ, ਉਹ ਤਾਂ ਚਲਾ ਗਿਆ ਤੇ ਅੱਗੋਂ ਸਾਡੇ ਕੀ ਹਾਲਾਤ ਹੋਣਗੇ। ਇਹਨਾਂ ਦਾ ਤੁਰੰਤ ਕਰਜ਼ਾ ਮਾਫ ਕਰਨਾ ਚਾਹੀਦਾ ਤੇ ਇਹਨਾਂ ਨੂੰ ਜਿੰਨਾ ਬਣਦਾ ਕੰਪਨਸੇਸ਼ਨ ਦੇਣਾ ਚਾਹੀਦਾ।
ਸਿੱਧੇ ਤੌਰ ਤੇ ਇਹ ਗੱਲ ਕਹੀ ਗਈ ਹੈ ਵੀ ਇਹਨਾਂ ਦਾ ਜਿਹੜਾ ਕਰਜ਼ਾ ਜਿਹੜਾ ਮਾਫ ਕਰਨਾ ਚਾਹੀਦਾ। ਤੇ ਗੱਲਬਾਤ ਕਰਦੇ ਆ। ਮਾਤਾ ਜੀ, ਕਿੱਦਾਂ ਦਾ ਵਿਹਾਰ ਸੀ ਇਹਨਾਂ ਦਾ?
ਬਹੁਤ ਹੀ ਵਧੀਆ, ਬਹੁਤ ਹੀ ਉਹਦਾ ਲੈਣ ਦੇਣ ਚ ਵੀ ਹੈਗੇ ਹੈ। ਉਤਨਾ ਗਰੀਬ ਸੀ ਪਰ ਹੈ ਬੜਾ ਸਾਡਾ ਤਾਂ ਗੁਆਂਢ ਆ, ਸਾਡੇ ਨਾਲ ਇਹਨਾਂ ਦੇ ਪੁੱਤਾਂ ਧੀਆਂ ਇਸੇ ਨਾਲ ਪਿਆਰ ਕਰਦੇ ਆ। ਪਰ ਅੱਜ ਇਹਨਾਂ 'ਚ ਬਹੁਤ ਗਰੀਬੀ ਆਈ ਹੈ ਜਿਹੜੀ ਇਹ ਦੂਰ ਹੋਣੀ ਚਾਹੀਦੀ ਇਹਨਾਂ ਦੀ। ਹੋਰ ਮੇਰੇ ਕੋਲ ਇੰਨਾ ਬੋਲਿਆ ਮੈਂ ਠੀਕ ਨਹੀਂ।
ਸਾਰੇ ਜੀ ਬਹੁਤ ਚੰਗਾ ਬੰਦਾ ਸੀ, ਜਿੱਥੇ ਵੀ ਕੋਈ ਕੰਮ ਇਹੋ ਜਿਹਾ ਹੁੰਦਾ ਸੀ ਉੱਥੇ ਪਹੁੰਚਦਾ ਸੀ ਹਰ ਹਾਲਾਤ ਨੇ। ਤੇ ਡੇਢ ਕਿੱਲਾ ਪੈਲੀ ਉਹਦੇ ਕੋਲ, ਉਹ ਵੀ ਕਹਿੰਦੇ ਤੁਸੀਂ ਠੀਕ ਵਿਚਾਰੇ ਦੀ। ਤਿੰਨ ਚਾਰ ਪੋਤੀਆਂ ਨੇ ਇਹਦੀਆਂ। ਸਾਡਾ ਭਰਾ ਸੀ, ਬਹੁਤ ਗਰੀਬ ਆਦਮੀ ਹੈ, ਬਹੁਤ ਮਾੜਾ ਹੋਇਆ। ਇਹਦੇ ਪੈਰ ਤੇ ਵੀ ਵੱਜੀ ਹੈ ਸੱਟ ਕੋਲ, ਜਿਹਦੇ ਨਾਲ ਵਿਕਰਮਜੀਤ ਸਿੰਘ ਦੇ ਮੱਛੀ ਤੇ ਉਦੋਂ ਦਾ ਇਹਦੇ ਫੇਫੜੇ ਜਿਹੜੇ ਨੇ ਰੋਕਦੇ ਨੇ। ਕੱਲ੍ਹ ਨੂੰ ਲੈ ਕੇ ਸੀ, ਬਹੁਤ ਮਾੜੀ ਹਾਲਾਤ ਹੋਈ ਇਹਦੀ, ਬਹੁਤ ਮਾੜਾ ਹੋਇਆ। ਇਹ ਗਰੀਬ ਦੀ ਕੋਈ ਮਦਦ ਕਰੀ ਜੇ ਸਰਕਾਰ ਵੱਲੋਂ।
ਸੀਗੇ।
ਹਾਂਜੀ, ਸਾਡੀ ਭੂਆ ਦਾ ਪੁੱਤਰ ਸੀ।
ਗੱਲ ਹੈ ਵੀ ਅੱਜ ਪੂਰਾ ਪਿੰਡ ਖੜਾ, ਪੂਰਾ ਪਿੰਡ ਰੋ ਰਿਹਾ।
ਬਹੁਤ ਜ਼ਿਆਦਾ ਦੁੱਖ ਹੋਇਆ, ਬਹੁਤ ਜ਼ਿਆਦਾ। ਇੰਨਾ ਦੁੱਖ ਹੋਇਆ ਵੀ ਕੋਈ ਹੋਰ ਮਰ ਜਾਂਦਾ ਤਾਂ ਚੰਗੀ ਗੱਲ ਸੀ, ਇਹ ਬੰਦਾ ਨਾ ਮਰਦਾ। ਇੰਨਾ ਚੰਗਾ ਸੀ, ਹਰ ਇੱਕ ਬੰਦੇ ਨਾਲ ਸਾਂਝ ਸੀ, ਹਰ ਪਿੰਡ 'ਚ ਹੀ, ਹਰ ਇੱਕ ਪਿੰਡਾਂ ਨਾਲ ਬਹੁਤ ਚੰਗਾ ਬੰਦਾ ਸੀ। ਗਰੀਬ ਆਦਮੀ ਸੀ ਪਰ ਇੰਨੇ ਚੰਗੇ ਵਿਹਾਰ ਬਹੁਤ ਚੰਗਾ ਸੀ ਸਭ ਲਈ। ਬਹੁਤ ਮਾੜਾ ਹੋਇਆ ਅੱਜ। ਅਸੀਂ ਸਾਰਾ ਪਿੰਡ ਹੀ ਇੰਨੇ ਦੁਖੀ ਆ ਕਿ ਛੱਡ ਦਿਓ ਗੱਲਾਂ, ਸਾਡੇ ਤੇ ਬਜ਼ੁਰਗ ਚੰਗੇ ਹੁੰਦੇ, ਸਾਨੂੰ ਕਿਸੇ ਲੁਧਿਆਣੇ ਸ਼ਹਿਰ 'ਚ ਕਿਤੇ ਛੁੱਟ ਦਿੰਦੇ, ਇਹ ਧਰਤੀ ਤੇ ਨਾ ਲਿਆਉਂਦੇ, ਅਸੀਂ ਦਿਹਾੜੀ ਕਰਕੇ ਤੇ ਖਾ ਲੈਂਦੇ। ਇਹ ਜ਼ਮੀਨ ਸਾਡਾ ਸਾਰਾ ਪਿੰਡ ਲੈ ਲਿਆ। ਜਿੰਨੇ ਬਜ਼ੁਰਗ ਸਾਡੇ ਮਰ ਚੁੱਕੇ ਨੇ, ਉਹ ਸਿਰਫ ਇਸ ਜ਼ਮੀਨ ਕਰਕੇ ਹੀ ਤੇ ਇਸ ਮਾੜੇ ਹਾਲਾਤ ਕਰਕੇ ਹੀ ਮਰ ਚੁੱਕੇ ਨੇ।
ਜ਼ਮੀਨ ਨੂੰ ਕੀ ਹੈ? ਕਿਉਂਕਿ ਅਕਸਰ ਲੋਕ ਕਹਿ ਦਿੰਦੇ ਆ ਵੀ ਕਿਸਾਨਾਂ ਨੂੰ ਤਾਂ ਸਭ ਕੁਝ ਮਿਲ ਹੀ ਜਾਂਦਾ, ਪਾਣੀ ਇਹਨਾਂ ਨੂੰ ਫ੍ਰੀ, ਸਭ ਕੁਝ, ਇਹਨਾਂ ਨੂੰ ਧਰਨੇ ਲਾਉਣ ਦੀ ਕੀ ਲੋੜ ਹੈ?
ਕਿੱਲਾ ਕਿੱਲਾ ਦੋ ਦੋ ਕਿੱਲੇ ਪੈਲੀਆਂ ਨੇ ਤੇ ਕੀ ਉਹ ਜੇ ਖਾਵਾਂਗੇ, ਕਿੱਥੋਂ ਪਰਿਵਾਰ ਵਿਆਹਾਂਗੇ, ਕਿਹਦੇ ਨਾਲ ਅਸੀਂ ਇਹ ਸੰਘਰਸ਼ ਤੋਰਾਂਗੇ, ਕਿਵੇਂ ਅਸੀਂ ਲੜਾਈ ਕਰਾਂਗੇ? ਕਿੱਲਾ ਕਿੱਲਾ ਪੈਲੀ ਉਹ ਬੱਚਿਆਂ ਦਾ ਢਿੱਡ ਭਰੀਏ। ਜੇ ਜੇ ਸਾਡੇ ਕਿਸਾਨ ਜਿੰਨੇ ਨੇ ਕੀ ਮੰਗਦੇ ਨੇ ਸਰਕਾਰ ਕੋਲੋਂ? ਸਰਕਾਰਾਂ ਕੋਲ ਤੇ ਇਹੀ ਮੰਗ ਕਰਦੇ ਨੇ ਵੀ ਸਾਡਾ ਜਿਹੜਾ ਕੋਈ ਕਰਜ਼ਾ ਮਾਫ ਹੋਵੇ, ਸਾਨੂੰ ਗਰੀਬਾਂ ਨੂੰ ਕੋਈ ਰੋਟੀ ਖਾਣ ਜੋਗੀ ਦਿੱਤੀ ਜਾਏ। ਚੰਗੇ ਕਿੱਥੋਂ ਹੋਣਗੇ? ਕੋਈ ਵੀ ਜ਼ਿਮੀਂਦਾਰ ਲਾ ਲਓ, ਜਿਹੜਾ ਤੁਸੀਂ ਹੁਣ ਕਹਿੰਦੇ ਕੋਠੀਆਂ ਕਰਜ਼ਾ ਕੁਰਜ਼ਾ ਚੁੱਕ ਕੇ ਭਾਵੇਂ ਲਿਆ ਹੋਵੇ ਦਸ ਵੀਹ ਕਿੱਲਿਆਂ ਵਾਲਾ, ਸਾਰੀ ਜ਼ਮੀਨ ਗਹਿਣੇ ਧਰੀਚੀ ਉਹਦੀ, ਤੇ ਜੇ ਉਹਨੇ ਘਰ ਗੱਡੀ ਬਣਾ ਲਈ ਜਾਂ ਕੋਠਾ ਘਰ ਮਕਾਨ ਬਣਾ ਲਿਆ, ਕੀ ਜ਼ੁਲਮ ਹੀ ਕੀ ਹੋ ਗਿਆ?
ਤਾਂ ਇਹ ਦੇਖ ਸਕਦੇ ਹੋ ਅੱਜ ਪੂਰਾ, ਰਕੇਸ਼ ਇੱਕ ਵਾਰੀ ਦਿਖਾ ਦਿਓ ਵੀ ਪੂਰਾ ਪਿੰਡ ਜਿਹੜਾ ਰੋ ਰਿਹਾ। ਇਹ ਨਹੀਂ ਵੀ ਸਿਰਫ ਪਰਿਵਾਰ ਜਿਹੜੇ ਨੇ, ਪਰਿਵਾਰ ਨੂੰ ਦੁੱਖ ਲੱਗਦਾ ਹੈ, ਪੂਰਾ ਪਿੰਡ ਦੀਆਂ ਅੱਖਾਂ ਨਮ ਨੇ। ਦੇਖ ਸਕਦੇ ਹੋ ਤਸਵੀਰ।